ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ 'ਤੇ ਸਵਾਗਤ ਹੈ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਇਹ ਸੂਟ ਦਿਖਾਉਣੇ ਆ। ਜਿਹੜਾ ਇਹ ਸੂਟ ਦਾ ਕਲਰ ਹੈਗਾ ਜੀ ਗੁਲਾਬੀ, ਅਤੇ ਥੋੜ੍ਹਾ ਜਿਹਾ ਕੈਮਰੇ 'ਚ ਫਿੱਕਾ ਆਉਂਦਾ। ਬਹੁਤ ਹੀ ਸੋਹਣਾ ਸੂਟ ਦਾ ਕਲਰ ਹੈ ਅਤੇ ਬਹੁਤ ਹੀ ਸੋਹਣਾ ਕੱਪੜਾ, ਕੋਟਨ ਦਾ ਕੱਪੜਾ ਦੇਖੋ ਜੀ ਤੁਸੀਂ, ਅਤੇ ਵਿੱਚ ਇਹਦੇ ਆ ਲਾਈਨਿੰਗ ਜੀ ਹੈ। ਅਤੇ ਅੱਜ ਤੁਹਾਨੂੰ ਆਪਾਂ ਦੱਬ ਚੱਕ ਦਾ ਟਾਂਕਾ ਦੱਸਾਂਗੇ। ਅਤੇ ਆਪਾਂ ਚੋਪ ਦੀ ਚਿੜੀ ਦਾ ਕੰਮ ਕੀਤਾ, ਚੋਪ ਦਾ ਕੰਮ ਕੀਤਾ। ਅਤੇ ਜੇ ਕਿਸੇ ਭੈਣ ਨੂੰ ਸੂਟ ਚਾਹੀਦਾ ਹੋਵੇ ਤਾਂ ਆਪਾਂ ਤੋਂ ਸੂਟ ਤਿਆਰ ਕਰਵਾ ਸਕਦੀ ਹੈ, ਆਪਾਂ ਨੂੰ ਔਡਰ ਦੇ ਸਕਦੀ ਹੈ WhatsApp 'ਤੇ। ਕਿਸੇ ਵੀ ਕਢਾਈ ਦਾ ਸੂਟ ਕਰਵਾਉਣਾ ਹੋਵੇ, ਜਿਵੇਂ ਮਸ਼ੀਨ ਵਰਕ ਅਤੇ ਛਿੰਦੀ ਬੂਟੀ ਦੇ ਅਤੇ ਜਿਹੜੀਆਂ ਹੋਰ ਕਢਾਈਆਂ ਚੱਲਦੀਆਂ, ਕੋਈ ਵੀ ਕਢਾਈ ਦਾ ਕਿਸੇ ਭੈਣ ਨੇ ਤਿਆਰ ਕਰਵਾਉਣਾ, ਕਰਵਾ ਸਕਦੀ ਹੈ। ਦੇਖੋ ਆਪਾਂ ਦੱਬ ਚੱਕ ਇਸ ਤਰ੍ਹਾਂ ਕਰਨੀ ਹੈ। ਇਸ ਤਰ੍ਹਾਂ ਤੁਸੀਂ ਦੱਬ ਚੱਕ ਦਾ ਕਰੀ ਜਾਣਾ। ਅਤੇ ਜੇ ਕਿਸੇ ਨੇ ਚੋਪ ਦੀ ਚਿੜੀ ਸਿੱਖਣੀ ਹੈ ਤਾਂ ਆਪਾਂ ਨੂੰ ਕਮੈਂਟ ਕਰਕੇ ਦੱਸ ਸਕਦਾ ਕੋਈ, ਜੇ ਕਿਸੇ ਨੇ ਸਿੱਖਣੀ ਹੈ ਤਾਂ। ਦੇਖੋ ਇਸ ਤਰ੍ਹਾਂ ਤੁਸੀਂ ਦੱਬ ਚੱਕ ਦਾ ਤਾਂ ਇਸੇ ਤਰ੍ਹਾਂ ਹੀ ਬਣਾਉਣਾ। ਅਤੇ ਜੇ ਕਿਸੇ ਭੈਣ ਨੇ ਟੂਲ ਦੀ ਫੁਲਕਾਰੀ ਤਿਆਰ ਕਰਵਾਉਣੀ ਹੈ ਇਸ ਤਰ੍ਹਾਂ ਦੀ ਤਾਂ ਉਹ ਵੀ ਕਰਵਾ ਸਕਦੀ ਹੈ। ਸੂਟ ਤਿਆਰ ਕਰਵਾਉਣਾ ਟੂਲ ਦਾ, ਉਹ ਵੀ ਕਰਵਾ ਸਕਦੀ ਹੈ। ਆਪਣੇ ਕੋਲ ਤਿੰਨ ਕਲਰ ਹੈਗੇ ਆ ਟੂਲ ਦੇ, ਰੈੱਡ, ਮਹਿਰੂਨ ਅਤੇ ਮਸਟਰਡ ਕਲਰ ਹੈ। ਜੇ ਕਿਸੇ ਭੈਣ ਨੇ ਤਿਆਰ ਕਰਵਾਉਣਾ ਤਾਂ ਆਪਾਂ ਤੋਂ ਕਰਵਾ ਸਕਦੀ ਹੈ, ਆਪਾਂ ਨੂੰ WhatsApp 'ਤੇ ਔਡਰ ਦੇ ਸਕਦੀ ਹੈ ਉਹ। ਦੇਖੋ ਇਸ ਤਰ੍ਹਾਂ ਦੱਬ ਚੱਕ ਦਾ ਤੁਸੀਂ ਟਾਂਕਾ ਬਣਾਉਣਾ, ਇੱਥੋਂ ਤੱਕ ਆਪਾਂ ਕਰ ਲੈਂਦੇ ਹਾਂ, ਫਿਰ ਤੁਹਾਨੂੰ ਇੱਧਰ ਵੀ ਦੱਸਾਂਗੇ ਮੋੜ ਕੇ ਕਿਵੇਂ ਲਿਜਾਣਾ। ਦੇਖੋ ਅਤੇ ਗੁੱਟੀਆਂ ਜਿਹੜੀਆਂ ਦਾ ਆਪਾਂ ਐਂਕਰ ਦੀਆਂ ਗੁੱਟੀਆਂ ਨਾਲ ਕੰਮ ਕਰਦੇ। ਦੇਖੋ ਲੀਲੀ ਵੀ ਅਤੇ ਮਹਿਰੂਨ ਅਤੇ ਵਾਈਟ ਹੈ। ਆਪਾਂ ਵਾਈਟ 'ਤੇ ਇਹਦੇ ਫੁੱਲ 'ਤੇ ਆ ਪਾਉਣੇ ਆ ਅਤੇ ਮਹਿਰੂਨ ਨਾਲ ਆਪਾਂ ਸਾਰਾ ਲਿਕਣਾ। ਹੁਣ ਆਪਾਂ ਇੱਧਰ ਨੂੰ ਲਿਜਾਵਾਂਗੇ ਇੱਥੋਂ, ਫਿਰ ਇਹ ਆਪਾਂ ਇੱਥੋਂ ਲਿਜਾਵਾਂਗੇ ਇੱਥੋਂ ਤੱਕ, ਠੀਕ ਹੈ ਜੀ। ਹੁਣ ਆਪਾਂ ਇਹ ਆਪਣਾ ਇੱਥੇ ਜੋੜ ਆ ਗਿਆ, ਦੇਖੋ ਇੱਧਰ, ਇੱਥੇ ਆਪਾਂ ਇੱਧਰੋਂ ਐਂ ਭਰ ਲੈਣਾ।
ਜੇ ਤੁਸੀਂ ਸੂਟ ਪੇਂਟ ਕਰਵਾਉਣੇ ਹੋ, ਸਾਥੋਂ ਪੇਂਟ ਵੀ ਕਰਵਾ ਸਕਦੇ ਹੋ। ਜੇ ਤੁਸੀਂ ਸਿੰਧੀ ਬੂਟੀ ਦੇ ਤਿਆਰ ਕਰਵਾਉਣੇ, ਉਹ ਵੀ ਕਰਵਾ ਸਕਦੇ ਹੋ। ਜੇ ਤੁਸੀਂ ਇਸੇ ਡਿਜ਼ਾਈਨ ਦਾ ਸੂਟ ਤਿਆਰ ਕਰਵਾਉਣਾ, ਸਾਥੋਂ ਕਰਵਾ ਸਕਦੇ ਹੋ। ਬਹੁਤ ਹੀ ਸੋਹਣਾ ਲੱਗਦਾ ਸੂਟ ਇਹ। ਕਿਸੇ ਵੀ ਕੱਪੜੇ 'ਚ ਕੋਈ ਵੀ ਡਿਜ਼ਾਈਨ ਆਪਦੀ ਮਨਪਸੰਦ ਦਾ ਭੇਜ ਕੇ ਸਾਥੋਂ ਸੂਟ ਤਿਆਰ ਕਰਵਾ। ਦੇਖੋ, ਇੱਧਰ ਆਪਾਂ ਐਂ ਲੈ ਜਾਣਾ ਅਤੇ ਜੇ ਕਿਸੇ ਨੇ ਆਪਾਂ ਤੋਂ ਚੋਪ ਦੀ ਚਿੜੀ ਸਿੱਖਣੀ, ਉਹ ਵੀ ਸਿੱਖ ਸਕਦੇ ਆ। ਅਤੇ ਇਹ ਬਹੁਤ ਹੀ ਸੌਖਾ ਟਾਂਕਾ ਦੱਬ ਚੱਕ ਦਾ। ਇਸ ਤਰ੍ਹਾਂ ਤੁਸੀਂ ਦੱਬ ਚੱਕ ਕਰੀ ਜਾਣੀ ਹੈ, ਦੇਖੋ। ਅਤੇ ਜੇ ਸਾਡੀ ਵੀਡੀਓ ਪਸੰਦ ਆਵੇ ਤਾਂ ਤੁਸੀਂ ਲਾਈਕ ਸ਼ੇਅਰ ਜ਼ਰੂਰ ਕਰਿਓ ਅਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗਦੀ ਹੈ। ਦੇਖੋ, ਇਹ ਦੱਬ ਚੱਕ ਦਾ ਟਾਂਕਾ ਇਸ ਤਰ੍ਹਾਂ ਬਣੂਗਾ ਅਤੇ ਇਹਨੂੰ ਆਪਾਂ ਇਸੇ ਤਰ੍ਹਾਂ ਹੀ ਲੀਕ ਲੈਣਾ। ਅਤੇ ਸਾਨੂੰ ਇੱਕ ਵਾਰੀ ਮੌਕਾ ਜ਼ਰੂਰ ਦੇ ਕੇ ਵੇਖੋ, ਸੂਟ ਔਡਰ ਕਰੋ ਸਾਨੂੰ। ਭਾਵੇਂ ਛਿੰਦੀ ਬੂਟੀ ਦਾ ਹੋਵੇ, ਚੋਪ ਦੀ ਚਿੜੀ ਦਾ, ਇਹ ਡਿਜ਼ਾਈਨ ਹੋਵੇ ਬੇਸ਼ੱਕ ਦੀ, ਅਤੇ ਹੋਰ ਜਿਹੜੇ ਡਿਜ਼ਾਈਨ ਚੱਲਦੇ ਆ, ਕਢਾਈਆਂ ਚੱਲਦੀਆਂ ਕਰਵਾ ਸਕਦੇ ਹੋ, ਮਸ਼ੀਨ ਵਰਕ ਕਰਵਾ ਸਕਦੇ ਹੋ ਅਤੇ ਪੇਂਟ ਵਾਲੇ ਸੂਟ ਤਿਆਰ ਕਰਵਾ ਸਕਦੇ ਹੋ। ਅਤੇ ਜੇ ਸਾਥੋਂ ਟੂਲ ਦੇ ਸੂਟ ਤਿਆਰ ਕਰਵਾਉਣੇ, ਸਾਡੇ ਕੋਲ ਤਿੰਨ ਕਲਰ ਹੈਗੇ, ਰੈੱਡ, ਮਹਿਰੂਨ ਅਤੇ ਮਸਟਰਡ ਕਲਰ। ਤੁਸੀਂ ਸੂਟ ਵੀ ਤਿਆਰ ਕਰਵਾ ਸਕਦੇ ਹੋ ਫੁਲਕਾਰੀਆਂ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ ਅਤੇ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ। ਦੇਖੋ, ਨੇੜੇ ਤੋਂ ਵਿਖਾਉਣੇ ਚੋਪ ਦੀਆਂ ਚਿੜੀਆਂ। ਅਤੇ ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।